ਚਲੋ।
ਨਹੀਂ ਯਾਰ, ਗੱਲ ਕੀਤੀ ਹੈ ਭਾਜੀ।
ਕੁੜੀਆਂ ਖੇਡਣ ਦਿਆ ਏ। ਦੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਜੇ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰੇ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ ਤੇਰੀ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੇ ਨਾਲ ਓਏ, ਸਾਲਾ ਬੰਦੇ ਦਾ ਵੀਡੀਓ ਬਣਾਈ ਵਿੱਚ।
ਹੋਇਆ
ਆ ਵੀ ਆ ਵੀ ਆ।
ਫੈਂਕ ਕੇ ਫੋਟੋ ਵੇਖ।
ਲੈ ਕੇ ਆਇਆ ਬੰਦੇ ਨੇ।
ਬਸ ਐਵੇਂ ਤੁਸੀਂ ਤਾਂ ਉਹਨੂੰ ਫਰਾਡ ਬਣਾਈ ਆਏ। ਦੱਸੋ ਦੱਸੋ, ਕਿਹੜੇ ਕਮਰਾ ਲਿੱਤਾ ਉਹਨਾਂ ਨੇ?
ਬੱਸ ਸਟੈਂਡ ਤੋਂ ਲੈ ਕੇ ਆਇਆ, ਠੀਕ ਆ ਨਾ?
ਕਿੰਨੀ ਪੇਮੈਂਟ ਹੈਗੀ ਆ?
ਓਏ,
ਕਿੰਨੀ ਪੇਮੈਂਟ ਹੈਗੀ ਆ?
3000 ਰੁਪਏ ਕਰਕੇ ਲੈ ਕੇ ਆਇਆ।
ਆ ਨੌਕਰੀ ਕਰਦਾ ਬੱਚੇ
ਮੇਰਾ ਕੰਮ ਹੀ ਮੇਰਾ ਆਇਆ ਹੁਆ।
ਪੇਮੈਂਟ ਦੇ ਲਗਾ ਯਾਰ ਦੱਸ, ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਬਣਾਈ ਆ ਦੀ?
ਦੇ ਪੇਮੈਂਟ। ਯਾਰ, ਇਹਨੇ ਲੈ ਕੇ
ਆ ਸੈਲੀਬ੍ਰੇਸ਼ਨ ਲੱਗੇ, ਦੇਹ ਵਪਾਰ ਦਾ ਧੰਦਾ ਹੋ ਰਿਹਾ।
ਨਹੀਂ, ਮੇਰਾ ਭਰਾ ਵਿਆਹ ਹੈ ਬਸ।
ਯਾਰ ਰਹਿਣ ਦੇਹ ਵਪਾਰ ਦਾ ਧੰਦਾ ਹੋ ਰਿਹਾ। ਚਲੋ।
ਕੁੜੀਆਂ ਖੇਡਣ ਦਿਆ ਏ। ਗੱਲ ਕੀਤੀ ਹੈ। ਦੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਜੇ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰੇ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ ਤੇਰੀ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੇ ਨਾਲ ਓਏ, ਸਾਲਾ ਬੰਦੇ ਦਾ ਵੀਡੀਓ ਬਣਾਈ ਵਿੱਚ।
ਆ ਵੀ ਆ ਵੀ ਆ।
ਫੈਂਕ ਕੇ ਫੋਟੋ ਵੇਖ।
ਲੈ ਕੇ ਆਇਆ
ਬੰਦੇ ਨੇ। ਬਸ ਐਵੇਂ ਤੁਸੀਂ ਤਾਂ ਉਹਨੂੰ ਫਰਾਡ ਬਣਾਈ ਆਏ। ਦੱਸੋ ਦੱਸੋ, ਕਿਹੜੇ ਕਮਰਾ ਲਿੱਤਾ ਉਹਨਾਂ ਨੇ?
ਬੱਸ ਸਟੈਂਡ ਤੋਂ ਲੈ ਕੇ ਆਇਆ, ਠੀਕ ਆ ਨਾ?
ਕਿੰਨੀ ਪੇਮੈਂਟ ਹੈਗੀ ਆ?
ਓਏ,
ਕਿੰਨੀ ਪੇਮੈਂਟ ਹੈਗੀ ਆ?
3000 ਰੁਪਏ ਕਰਕੇ ਲੈ ਕੇ ਆਇਆ।
ਆਰਐਮਸੀ ਪਲਾਂਟ ਤੇ।
ਆ ਨੌਕਰੀ ਕਰਦਾ ਬੱਚੇ
ਮੇਰਾ ਕੰਮ ਹੀ ਮੇਰਾ ਆਇਆ ਹੁਆ।
ਪੇਮੈਂਟ ਦੇ ਲਗਾ ਯਾਰ ਦੱਸ, ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਬਣਾਈ ਆ ਦੀ?
ਦੇ ਪੇਮੈਂਟ। ਯਾਰ, ਇਹਨੇ ਲੈ ਕੇ
ਆ ਸੈਲੀਬ੍ਰੇਸ਼ਨ ਲੱਗੇ, ਦੇਹ ਵਪਾਰ ਦਾ ਧੰਦਾ ਹੋ ਰਿਹਾ।
ਨਹੀਂ, ਮੇਰਾ ਭਰਾ ਵਿਆਹ ਹੈ ਬਸ।
ਦੇਹ ਵਪਾਰ ਦਾ ਧੰਦਾ ਹੋ ਰਿਹਾ।